ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆਲੂ ਲੈ ਲਏ। ਆਲੂਆਂ ਨੂੰ ਆਪਾਂ ਬਾਲ ਲਿਆ, ਵਾਲ ਕੇ ਛਿੱਲ ਲਿਆ। ਇੱਧਰ ਆਪਾਂ ਨੇ ਇੱਕ ਪਿਆਜ਼ ਲੈ ਲਿਆ, ਪਿਆਜ਼ ਨੂੰ ਕੱਟ ਕਰ ਲਿਆ। ਹੁਣ ਆਪਾਂ ਆਲੂਆਂ ਨੂੰ ਕੱਦੂਕਸ਼ ਕਰ ਲੈਂਦੇ ਹਾਂ ਜੀ, ਕਿਉਂਕਿ ਕੱਦੂਕਸ਼ ਕਰਨ ਨਾਲ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਨੇ। ਜੇ ਆਪਾਂ ਕਿਸੇ ਚੀਜ਼ ਨਾਲ ਮੈਸ਼ ਕਰਦੇ ਹਾਂ ਤਾਂ ਨਹੀਂ ਹੁੰਦੇ ਇੰਨੇ ਵਧੀਆ, ਗੱਠਾਂ ਰਹਿ ਜਾਂਦੀਆਂ ਨੇ ਵਿੱਚ। ਕੱਦੂਕਸ਼ ਕਰਨ ਨਾਲ ਸਾਰੇ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਨੇ। ਜਿਹੜੀ ਵੀ ਆਪਾਂ ਚੀਜ਼ ਬਣਾਉਣੇ ਆ, ਫਿਰ ਉਹਦੇ ਵਿੱਚੋਂ ਨਿਕਲਦੇ ਨਹੀਂ ਜੀ ਹੈਗੇ। ਕਿਸੇ ਵੀ, ਚਾਹੇ ਪਰੌਂਠਿਆਂ 'ਚ ਪਾ ਲਈਏ, ਚਾਹੇ ਕਚੌਰੀਆਂ 'ਚ ਪਾ ਲਈਏ, ਚਾਹੇ ਕੋਈ ਹੋਰ snacks ਬਣਾਈਏ, ਨਾਸ਼ਤਾ ਬਣਾਈਏ, ਕਿਸੇ ਚੀਜ਼ 'ਚੋਂ ਫਿਰ ਇਹ ਮੈਸ਼ ਕਰੇ ਹੋਏ ਨਿਕਲਦੇ ਨਹੀਂ। ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਨੇ। ਬਾਕੀ ਆਪੋ ਆਪ ਦਾ ਤਰੀਕਾ ਜੀ, ਜਿਵੇਂ ਮਰਜ਼ੀ ਅਗਲੇ ਨੂੰ ਠੀਕ ਲੱਗਦਾ ਉਵੇਂ ਕਰ ਲੈਂਦਾ, ਪਰ ਮੈਂ ਤਾਂ ਇੱਦਾਂ ਹੀ ਬਣਾਉਣੀ ਹੁੰਦੀ ਹਾਂ ਪਰੌਂਠੇ ਵੀ ਕੱਦੂਕਸ਼ ਕਰਕੇ, ਅਤੇ ਕੋਈ ਵੀ ਚੀਜ਼ ਬਣਾਵਾਂ ਇੱਦਾਂ ਹੀ ਬਣਾਉਣੀ ਆ। ਲਓ ਜੀ, ਇਹ ਹੁਣ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਇੱਦਾਂ ਹੀ ਆਪਾਂ ਸਾਰੇ ਆਲੂਆਂ ਨੂੰ ਕੱਦੂਕਸ਼ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਆਪਾਂ ਕੱਟ ਕਰਾਂਗੇ। ਲਓ ਜੀ, ਕੱਦੂਕਸ਼ ਆਪਾਂ ਨੇ ਕਰ ਲਏ। ਹੁਣ ਆਪਾਂ ਬਰੀਕ ਬਰੀਕ ਪਿਆਜ਼ ਕੱਟ ਲੈਂਦੇ ਹਾਂ। ਆਲੂਆਂ ਨੂੰ ਕੱਦੂਕਸ਼ ਕਰ ਲਿਆ, ਕਿਉਂਕਿ ਪਿਆਜ਼ ਪਾਉਣ ਨਾਲ ਚੀਜ਼ ਦਾ ਟੇਸਟ ਵੱਧ ਜਾਂਦਾ ਜੀ। ਪਰੌਂਠਿਆਂ 'ਚ ਵੀ ਪਾਉਂਦੇ ਹੁੰਦੇ, ਹਰੇਕ ਚੀਜ਼ 'ਚ ਪਾਉਂਦੇ ਹਾਂ, ਪਿਆਜ਼ ਦਾ ਟੇਸਟ ਹੀ ਅੱਡ ਹੁੰਦਾ। ਬਿਲਕੁਲ ਬਰੀਕ ਬਰੀਕ ਕੱਟ ਲਵਾਂਗੇ ਆਪਾਂ। ਚੋਪਰ 'ਚ ਵੀ ਕਰ ਸਕਦੇ ਹਾਂ, ਪਰ ਇਹ ਥੋੜ੍ਹਾ ਇੱਕ ਪਿਆਜ਼ ਚੋਪਰ 'ਚ ਨਹੀਂ ਹੁੰਦਾ ਜੀ। ਜੇ ਪੰਜ ਚਾਰ ਹੋਣ ਫਿਰ ਤਾਂ ਹੋ ਜਾਂਦੇ ਨੇ, ਇਸ ਲਈ ਆਪਾਂ ਹੱਥਾਂ ਨਾਲ ਹੀ ਕੱਟ ਲਵਾਂਗੇ। ਕੱਦੂਕਾਸ਼ ਕਰੇ ਹੋਏ ਵਿੱਚੇ ਮਿਕਸ ਹੋ ਜਾਂਦੇ ਨੇ, ਫਿਰ ਇਹਨਾਂ ਦਾ ਟੇਸਟ ਨਹੀਂ ਆਉਂਦਾ ਹੈਗਾ। ਬਰੀਕ ਬਰੀਕ ਕੱਟ ਕਰਕੇ, ਲਓ ਜੀ, ਇੱਦਾਂ ਦੇ ਬਰੀਕ ਬਰੀਕ ਕੱਟ ਲੈਂਦੇ ਆਪਾਂ। ਆਪਾਂ ਇਹਨਾਂ ਨੂੰ ਕੱਟ ਕਰਕੇ ਮਿਲਦੇ ਹਾਂ ਫਿਰ ਤੁਹਾਨੂੰ। ਲਓ ਜੀ, ਆਪਾਂ ਅੱਧੀ ਕੁ ਕੌਲੀ ਬੇਸਣ ਦੀ ਲੈ ਲਈ। ਇਹਨੂੰ ਆਪਾਂ ਸਾਲਣੀ ਥਾਈਂ ਦੀ ਸਾਣ ਲੈਂਦੇ ਹਾਂ। ਜਿੰਨਾ ਕੁ ਆਪਣਾ ਸਮਾਨ ਆ ਉਹਦੇ ਰਿਕਾਰਡ ਆਪਾਂ ਵੈਸੇ ਬੇਸਣ ਲੈ ਸਕਦੇ ਹਾਂ। ਲਓ ਜੀ, ਬੇਸਣ ਆਪਾਂ ਨੇ ਪੀਸ ਲਿਆ। ਇਹਦੇ ਵਿੱਚ ਆਪਾਂ ਨਮਕ ਤੇ ਮਿਰਚ ਪਾ ਲੈਂਦੇ ਹਾਂ। ਸਵਾਦ ਅਨੁਸਾਰ ਮਿਰਚ ਪਾ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ, ਕਿਉਂਕਿ ਆਪਾਂ ਫਿਰ ਆਲੂਆਂ 'ਚ ਵੀ ਪਾਵਾਂਗੇ, ਆਪਾਂ ਥੋੜ੍ਹਾ ਹੀ ਨਮਕ ਪਾਵਾਂਗੇ ਜੀ ਵਿੱਚ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਇਹਦੇ ਵਿੱਚ ਆਪਾਂ ਥੋੜੀ ਜਿਹੀ ਅਜਵਾਇਣ ਪਾ ਲੈਂਦੇ ਹਾਂ, ਕਿਉਂਕਿ ਅਜਵਾਇਣ ਨਾਲ, ਲਓ ਜੀ, ਆਪਾਂ ਇੰਨੀ ਕੁ ਅਜਵਾਇਣ ਪਾ ਲੈਂਦੇ ਹਾਂ ਮਲ ਕੇ, ਕਰਸ਼ ਕਰਕੇ। ਅਜਵਾਇਣ ਨਾਲ ਹਾਜ਼ਮ ਆ ਜਾਂਦਾ ਕੋਈ ਵੀ ਚੀਜ਼ ਬਣਾਈਏ ਜਿਹੜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਘੋਲ ਬਣਾ ਲੈਂਦੇ ਹਾਂ ਬੇਸਣ ਦਾ। ਪਹਿਲਾਂ ਇਕੱਠਾ ਪਾਣੀ ਨਹੀਂ ਪਾਵਾਂਗੇ, ਪਹਿਲਾਂ ਥੋੜਾ ਜਿਹਾ ਪਾ ਲੈਂਦੇ ਹਾਂ। ਇਹਨੂੰ ਮਿਕਸ ਕਰਦੇ ਹਾਂ। ਇੱਕ ਪਾਸੇ ਨੂੰ ਆਪਾਂ ਚਮਚਾ ਫੇਰਾਂਗੇ ਤਾਂ ਜੋ ਇਹ ਫਲੱਫੀ ਫਲੱਫੀ ਬਣ ਜਾਵੇ ਵਧੀਆ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ ਬੇਸਣ ਨੂੰ, ਚੰਗੀ ਤਰ੍ਹਾਂ ਫੈਂਟ ਲਵਾਂਗੇ, ਕਿਉਂਕਿ ਫੈਂਟਣ ਨਾਲ ਫਲੱਫੀ ਹੁੰਦਾ ਜੀ ਇਹ ਬੇਸਣ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟਾਂਗੇ ਜਿੰਨਾ ਉਨਾ ਹੀ ਫੁੱਲੂਗਾ। ਦੇਖੋ, ਥੋੜਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲਵਾਂਗੇ। ਚਲੋ ਜੀ, ਆਪਾਂ ਫੈਂਟ ਕੇ ਮਿਲਦੇ ਹਾਂ। ਲਓ ਜੀ, ਆਪਾਂ ਇੱਕ ਦੋ ਮਿਰਚ ਵਿੱਚ ਕੱਟ ਕਰਕੇ ਪਾ ਲੈਂਦੇ ਹਾਂ, ਬਰੀਕ ਬਰੀਕ ਕੱਟ ਲਵਾਂਗੇ। ਲਓ ਜੀ, ਆਪਾਂ ਜਿਹੜਾ ਪਿਆਜ਼ ਕੱਟਿਆ ਸੀ ਉਹਨੂੰ ਵੀ ਵਿੱਚ ਪਾ ਲੈਂਦੇ ਹਾਂ, ਆਲੂਆਂ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਇੱਧਰ ਆਪਾਂ ਨੇ ਥੋੜਾ ਜਿਹਾ ਧਨੀਆ ਕੱਟ ਕੇ ਰੱਖ ਲਿਆ, ਇਹਨੂੰ ਵੀ ਆਲੂਆਂ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਕਰਦੇ ਹਾਂ ਸੁੱਕੇ ਮਸਾਲੇ ਐਡ। ਲਾਲ ਮਿਰਚ ਪਾਉਂਦੇ ਹਾਂ, ਕਿਉਂਕਿ ਮਿਰਚ ਆਪਾਂ ਥੋੜੀ ਪਾਵਾਂਗੇ ਜੀ, ਹਰੀ ਵੀ ਪਾ ਲਈ। ਨਮਕ ਪਾਉਂਦੇ ਹਾਂ, ਆਮਚੂਰ ਪਾਊਡਰ ਪਾ ਲੈਂਦੇ ਹਾਂ, ਤਾਂ ਜੋ ਇਹਦੇ ਨਾਲ ਥੋੜ੍ਹੀ ਜਿਹੀ ਖਟਿਆਸ, ਖੱਟਾ ਖੱਟਾ ਜਿਹਾ ਬਣ ਜਾਵੇ ਆਪਣਾ ਨਾਸ਼ਤਾ। ਹੁਣ ਇਹਦੇ ਵਿੱਚ ਆਪਾਂ ਪਾ ਲੈਣਾ ਚਾਟ ਮਸਾਲਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਜੀ। ਚਾਟ ਮਸਾਲਾ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਆਹ ਸਵੇਰੇ ਵਾਲੀਆਂ ਰੋਟੀਆਂ ਬਚਦੀਆਂ ਪਈਆਂ ਤੀਆਂ, ਉਹ ਲੈ ਲਈਆਂ। ਇੱਧਰ ਆਪਾਂ ਨੇ ਆਹ ਡੱਬੀ ਲੈ ਲਈ, ਇਹਦੇ ਨਾਲ ਆਪਾਂ ਇਹਨਾਂ ਨੂੰ ਐ ਕੱਟ ਕਰ ਲੈਂਦੇ ਹਾਂ। ਜਿੰਨੇ ਵੀ ਪੀਸ ਬਣਨਗੇ ਉਨੇ ਹੀ ਬਣਾ ਲੈਂਦੇ ਹਾਂ। ਇੱਦਾਂ ਗੋਲ ਪੀਸ ਬਣਾ ਲੈਂਦੇ ਆਪਾਂ। ਲਓ ਜੀ, ਇੱਦਾਂ ਆਪਾਂ ਸਾਰੇ ਰੋਟੀਆਂ ਦੇ ਪੀਸ ਬਣਾ ਲੈਂਦੇ ਹਾਂ ਗੋਲ। ਲਓ ਜੀ, ਆਪਾਂ ਜਿਹੜੀ ਰੋਟੀ ਲੈਤੀ ਆ ਉਹਦੇ ਉੱਪਰ ਆਪਾਂ ਆਲੂ ਇੱਦਾਂ ਲਾ ਦਿੰਦੇ ਹਾਂ, ਉੱਪਰ ਐਂ ਦੂਜੀ ਰੋਟੀ ਧਰ ਦਿੰਦੇ ਹਾਂ, ਆਲੂ ਲਗਾ ਦਿੰਦੇ ਹਾਂ। ਇਹਦੇ ਉੱਪਰ ਆਪਾਂ ਇੱਦਾਂ ਦੂਜੀ ਰੋਟੀ ਨੂੰ ਧਰ ਦਿੰਦੇ ਹਾਂ। ਇੱਧਰ ਬਣਾ ਲਏ ਜੀ, ਦੇਖੋ ਆਪਾਂ ਨੇ ਦੋ ਦੋ ਰੋਟੀਆਂ ਦੇ ਪੀਸ ਲੈ ਕੇ ਆਲੂ ਭਰ ਕੇ ਵਿੱਚ ਇੱਦਾਂ ਬਣਾ ਲਏ। ਲਓ ਜੀ, ਆਪਾਂ ਗੈਸ ਬਾਲ ਲੈਂਦੇ ਹਾਂ, ਉੱਪਰ ਧਰ ਲੈਂਦੇ ਹਾਂ ਤਵਾ, ਤਵੇ ਨੂੰ ਗਰਮ ਹੋ ਲੈਣ ਦਿੰਦੇ ਹਾਂ। ਲਓ ਜੀ, ਆਪਾਂ ਘਿਓ ਲਾ ਦਿੰਦੇ ਹਾਂ ਤਵੇ ਨੂੰ। ਲਓ ਜੀ, ਘਿਓ ਆਪਣੇ ਤਵੇ ਨੂੰ ਲੱਗ ਗਿਆ। ਜਿਹੜੀ ਆਪਾਂ ਨੇ ਆਹ ਰੋਟੀ ਲਈ ਤੀ, ਇਹਨੂੰ ਆਪਾਂ ਇੱਦਾਂ ਤਵੇ ਦੇ ਉੱਪਰ ਧਰ ਦਿੰਦੇ ਹਾਂ। ਇਹਦੇ ਉੱਪਰ ਆਪਾਂ ਬੇਸਣ ਦਾ ਘੋਲ ਲਾ ਦਿੰਦੇ ਹਾਂ।
ਲਓ ਜੀ, ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਨੇ ਆ। ਲਓ ਜੀ, ਦੇਖੋ ਕਿੰਨਾ ਵਧੀਆ ਨਾਸ਼ਤਾ ਬਣ ਗਿਆ ਆਪਣਾ। ਲਈ ਹੁਣ ਆਪਾਂ ਇਹਨੂੰ ਇਦਾਂ ਵਿੱਚ ਹੀ ਲਪੇਟ ਲੈਂਦੇ ਹਾਂ। ਉਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ ਤੇ ਇਦਾਂ ਵੀ ਬਣਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦਿੰਨੇ ਆ ਸਾਈਡ ਨੂੰ। ਲਓ ਜੀ, ਆਪਾਂ ਇਹਦਾ ਪਾਸਾ ਪਲਟ ਦਿੰਨੇ ਹਾਂ। ਇਹ ਪਾਸਾ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਲਓ ਜੀ, ਦੇਖੋ, ਕਿਉਂਕਿ ਜਿਹੜੀ ਆਪਾਂ ਉੱਪਰ ਬੇਸਣ ਉਹਦੇ ਨਾਲ ਪਾਉਂਦੇ ਚਮਚੇ ਨਾਲ, ਉਹ ਫੈਲ ਜਾਂਦਾ। ਜੇ ਹੁਣ ਐ ਵਿੱਚ ਡਿੱਪ ਕਰਕੇ ਪਾਵਾਂਗੇ ਤਾਂ ਵਧੀਆ ਬਣ ਜਾਂਦਾ। ਦੇਖੋ ਕਿੰਨਾ ਵਧੀਆ ਬਣ ਗਿਆ। ਲਓ ਜੀ, ਇਸੇ ਤਰ੍ਹਾਂ ਆਪਾਂ ਹੋਰ ਬਣਾ ਲਈ। ਇਦਾਂ ਹੀ ਆਪਾਂ ਸਾਰਾ ਨਾਸ਼ਤਾ ਬਣਾ ਕੇ ਤਿਆਰ ਕਰ ਲਵਾਂਗੇ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।